ਖੇਡ ਮੈਦਾਨ ਦੇ ਵਿੱਚ ਰੇਡ ਪਾ ਰਿਹਾ, ਇੱਕ ਪਾਸੇ shillu ਨੂੰ ਲੱਗਿਆ ਟੱਚ ਮੇਰੇ ਮਿੱਤਰੋ।
ਜਿੱਤ ਹੈ। ਅਸੀਂ ਜੀ ਆਇਆਂ ਨੂੰ ਆਖਾਂਗੇ ਅਮਰਜੀਤ ਧਾਲੀਵਾਲ, ਹਿੰਮਤ ਧਾਲੀਵਾਲ ਜੀ, ਉਹਨਾਂ ਨੂੰ ਵੀ ਅਸੀਂ ਜੀ ਆਖਾਂਗੇ। ਤੇ ਉਹਨਾਂ ਵੱਲੋਂ ਕਹਿੰਦੇ ਪੰਜ ਹਜ਼ਾਰ ਪਾ ਦਿੱਤਾ, ਪਹਿਲਾਂ ਦਸ ਐਲਾਨ ਹੋਏ।
ਮਨਦੀਪ ਬਾਈ ਬਾਈ ਹੁਣੀ ਖੁਰਦ ਵਾਲੇ ਕਹਿੰਦੇ ਵੀ ਸ਼ਹੀਦੀ ਦਿਹਾੜੇ ਆ ਰਹੇ ਨੇ, ਆਹ ਦਸਤਾਰਾਂ ਦਾ ਲੰਗਰ ਲੱਗੂ ਮੇਰੇ ਮਿੱਤਰੋ। ਆਓ ਸਾਹਮਣੇ ਇੱਕ ਪਾਸੇ ਚਿਰਾਗ ਚਿਰਾਗ
ਨਾਮੀ ਦੇ ਇਲਾਕੇ 'ਚ ਕੌਡੀ ਚੱਲਦੀ ਹੈ, ਸੰਗਰੂਰ ਨੇ ਦਿੱਤਾ। ਆਓ ਸਾਹਮਣੇ ਰੇਡਾਂ, ਆਓ ਸਾਹਮਣੇ ਜੱਫੇ, ਉਹ ਬੱਲੇ ਬੱਲੇ ਹੋਣ ਲੱਗੀ ਮੇਰੇ ਮਿੱਤਰੋ। ਆਓ ਚੋਟੀ ਦੇ ਆਣੇ ਚੋਟੀ ਦੇ ਫੜ ਲਏ ਅੱਜ ਕਹਿੰਦੇ ਜੋ ਕੁਝ ਹੁੰਦਾ। ਤੇ ਮੈਨੂੰ ਐਂ ਲੱਗਦਾ ਵੀ ਭਦੌੜ ਵਾਲੇ ਨੇ ਇਹਨੂੰ ਵੇਖ ਕੇ ਲਿਖਿਆ ਕਿ ਸੜਕਾਂ ਤੇ ਆਏ ਫਿਰਦੇ ਉਹ ਜਿਵੇਂ ਪਿਓ ਦਾ ਰਾਜ ਹੁੰਦਾ, ਉਹ ਸੜਕਾਂ ਤੇ ਆਏ ਫਿਰਦੇ ਉਹ ਜਿਵੇਂ ਪਿਓ ਦਾ ਰਾਜ ਹੁੰਦਾ। ਇਹ ਕਹਿੰਦੇ Sur Singh ਦੀ ਧਰਤੀ ਦਾ ਮੇਰੇ ਮਿੱਤਰੋ ਇੱਕ ਤਕੜਾ ਮੱਲ ਧਮੱਕੜ ਨਿਕਲਦੇ ਆ ਮਲੇਰਕੋਟਲੇ ਦੇ ਮੇਲੇ ਤੇ ਰੁਪਿੰਦਰਾ।
ਆ ਧਮੱਕੜ ਨਿਕਲਦੇ ਮੇਰੇ ਵੀਰੋ, ਵੱਡਾ ਸੀਜ਼ਨ ਖੇਡਿਆ ਜਾਊਗਾ ਇਸ ਸਾਲ। ਕਹਿੰਦੇ ਪੰਜਾਬ ਦਾ ਸੀਜ਼ਨ ਐਨ ਮੇਰੇ ਮਿੱਤਰੋ ਸਿਰੇ ਦਾ ਖੇਡਿਆ ਜਾਣਾ। ਇੱਕ ਪਾਸੇ ਜੋਤਾ ਤੇ ਦੂਜੇ ਪਾਸੇ shillu, shillu ਤੇ ਜੋਤਾ ਲੱਗਿਆ ਪਿਆ ਜ਼ੋਰ ਵਿੱਚ ਧਲੇਰ ਦੇ ਸਾਰਾ ਮੇਰੇ ਮਿੱਤਰੋ। ਉੱਡ ਗਈ ਧੂੜ, ਉੱਡ ਗਈ ਧੂੜ, ਹੋਊ ਸਿਰਾ, ਹੋਊ ਸਿਰਾ shillu ਤੇ ਜੋਤਾ।
ਤਾੜੀ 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 ਬੰਦੀ ਆ।
ਕਬੱਡੀ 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 ਜਿੰਦਾਬਾਦ, ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ। ਜੇ ਤੁਸੀਂ ਸਾਰੇ ਇਕਸਾਰ ਬੋਲੋ, ਪੰਮੇ ਦਾ ਇੱਕੋ ਜੱਫਾ ਪੰਦਰਾਂ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ ਇੱਕੋ ਜੱਫਾ ਲੱਗਣਾ ਹੈ।
ਇੱਥੇ
ਸੁਹਾਣੇ ਵਾਲੇ ਪੰਮੇ ਦੀਆਂ ਯਾਦਾਂ ਨੇ, ਪੰਮਾ ਮੋਹਾਲੀ ਖੇਡ ਰਿਹਾ। ਆਓ shillu ਹਰਿਆਣੇ ਵਾਲਾ ਇਸ ਵੇਲੇ ਕਮਾਲ ਕਰਦਾ ਹੈ, ਕਮਾਲ ਕਰਦਾ ਹੈ। ਕਰਨ ਦਿਆਲਪੁਰੇ ਵਾਲੇ ਨੂੰ ਜੱਫਾ ਲਾਊ ਕਿ ਨਹੀਂ, ਗੱਲ ਸਮੇਂ ਦੀ ਹੈ। ਆਓ ਸਾਹਮਣੇ ਪੈ ਗਿਆ ਸਾਡੂ ਜੱਫੀਆਂ ਦੇ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ shillu ਔਰ ਦੂਜੇ ਪਾਸੇ ਕਰਨ, ਲੱਗਿਆ ਪਿਆ ਜ਼ੋਰ, ਮੁਕਾਬਲਾ ਸਖਤ, ਦਾ ਫੜੂ ਮਨਜੀਤ ਸਿਹੋੜੇ ਵਾਂਗੂ ਜਾਂ ਫਿਰ ਸਿਕੰਦਰ ਕਾਂਜਲੀ ਵਾਂਗੂ, ਗੱਲ ਕਰਾਊ ਦੁਨੀਆ ਦੇ ਵਿੱਚ ਵੱਖਰੀ ਮੇਰੇ ਮਿੱਤਰੋ। ਆਓ ਸਾਹਮਣੇ ਇੱਕ ਪਾਸੇ ਲੱਗਿਆ ਪਿਆ ਜੋ।
ਆਓ ਸਾਹਮਣੇ ਫਿਰ ਕਿਹੜੇ ਬੱਲੇ।